ਸਤਿ ਸ਼੍ਰੀ ਅਕਾਲ ਜੀ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਥੋੜੇ ਕਾਟਨ ਦੇ ਸੂਟ ਦਿਖਾਵਾਂਗੇ ਤੁਹਾਨੂੰ। ਤਿੰਨ ਵੈਰਾਈਟੀਆਂ ਦਿਖਾਵਾਂਗੇ ਕਾਟਨ ਦੀਆਂ। ਲਓ ਜੀ, ਆਹ ਤਾਂ ਪਿਓਰ ਕਾਟਨ ਦੇ ਵਿੱਚ ਆਊਗਾ, ਲਿਲਨ ਕਾਟਨ ਜਿਹਨੂੰ ਕਹਿੰਦੇ ਨੇ ਆਪਾਂ, ਉਹ ਵਾਲੇ ਸੂਟ ਰਹਿਣਗੇ, ਕਿਉਂਕਿ ਅਜੇ ਵੀ ਭੈਣਾਂ ਦੀ ਡਿਮਾਂਡ ਹੈ ਜਿਹੜੀ ਕਾਟਨ ਦੀ ਖਤਮ ਨਹੀਂ ਸੀ ਹੋਈ, ਫਿਰ ਸਾਨੂੰ ਦੁਬਾਰਾ ਤੋਂ ਲੈ ਕੇ ਆਉਣੇ ਪਏ ਨੇ ਇਹ ਸੂਟ। ਲਓ ਜੀ, ਇਹ ਹੈਗਾ ਕਾਟਨ ਦੇ ਵਿੱਚ ਸੂਟ ਆ, ਬੜਾ ਪਿਆਰਾ ਸੂਟ ਆ। ਪ੍ਰਿੰਟ ਦੇਖੋ ਤੁਸੀਂ ਕਿੰਨਾ ਸੋਹਣਾ ਐਨ ਬਹਿ ਜਾ ਬਹਿ ਜਾ, ਵਿੱਚ ਵਿੱਚ ਤੁਹਾਨੂੰ ਨੈਗੇਟਿਵ ਪ੍ਰਿੰਟ ਵੀ ਦਿਖ ਰਿਹਾ ਵਾਲਾ। ਲਓ ਜੀ, ਬਹੁਤ ਸੋਹਣਾ ਸੂਟ ਹੈ, ਕਾਫੀ ਪਿਆਰਾ ਲੱਗਦਾ ਸੂਟ ਇਹ, ਤੇ ਨੈਗੇਟਿਵ ਪ੍ਰਿੰਟਿੰਗ ਵੀ ਨਾਲ ਨਾਲ ਦਿਖ ਰਹੀ ਹੈ, ਉਹਦੇ ਕਰਕੇ ਇਹ ਸੂਟ ਹੋਰ ਵੀ ਜ਼ਿਆਦਾ ਅੱਛਾ ਲੱਗਦਾ। ਤੇ ਨਾਲ ਤੁਹਾਨੂੰ ਦੇਵਾਂਗੇ ਸਲਵਾਰ ਇਹ ਵਾਲੀ। ਸਲਵਾਰ ਤੇ ਵੀ ਨੈਗੇਟਿਵ ਪ੍ਰਿੰਟਿੰਗ ਜਾਂ ਸ਼ੈਡੋ ਪ੍ਰਿੰਟ ਵੀ ਕਹਿ ਦਿੰਦੇ ਆ ਇਹਨੂੰ, ਸ਼ੈਡੋ ਪ੍ਰਿੰਟ ਹੈਗਾ ਨਾਲ ਨਾਲ। ਬਲੈਕ ਕਲਰ ਦੇ ਵਿੱਚ ਸੂਟ ਹੈ, ਦੋ ਦੋ ਸੂਟ ਹੋਣਗੇ ਜੀ, ਸਾਰੇ ਇਹ ਥਾਨਾਂ ਵਾਲੇ ਸੂਟ ਨੇ। ਠੀਕ ਹੈ ਜੀ, ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ, ਸ਼ਾਇਦ 950 ਹੋਊਗੀ ਇਹਦੀ ਪ੍ਰਾਈਸ। ਚਲੋ ਮੈਂ ਲਿਖ ਦੂੰਗੀ ਪ੍ਰਾਈਸ ਇਹਦੀ। ਠੀਕ ਹੈ ਜੀ, 950 ਦੀ ਪ੍ਰਾਈਸ ਹੈਗੀ ਹੈ ਇਹਦੀ। ਫ੍ਰੀ ਸ਼ਿਪਿੰਗ ਨਾਲ ਆਊਗਾ ਸੂਟ ਤੁਹਾਡੇ ਕੋਲ। ਲਓ ਜੀ, ਨੈਕਸਟ ਦੇਖੋ ਇਹ ਵਾਲਾ, ਹਾਂ, 950 ਦਾ ਸੂਟ ਹੈ ਜੀ ਇਹ। ਆ ਲਓ ਜੀ, ਅਗਲਾ ਕਲਰ ਦੇਖੋ, ਰੈੱਡ ਵੀ ਨਹੀਂ ਹੈਗਾ, ਪਤਾ ਨਹੀਂ ਕਿਹੜਾ ਗੇਰੂਆ ਜਿਹਾ ਕਲਰ ਕਹਿ ਲਈਏ ਆਪਾਂ, ਗਾਜਰੀ ਜਿਹਾ ਕਲਰ ਕਹਿ ਲਈਏ, ਹੈ ਨਾ?
ਗਾਜਰੀ ਜਿਹਾ।
ਅਨੀਅਨ ਗਾਜਰੀ ਜਾਂ ਕੁਛ ਪਤਾ ਜਿਹਾ ਨਹੀਂ ਲੱਗ ਰਿਹਾ। ਸਹੀ ਆ ਰਿਹਾ? ਹਾਂ, ਕਲਰ ਸਹੀ ਦੇਖ ਰਹੇ ਹੋ, ਰੈੱਡ ਤਾਂ ਨਹੀਂ ਹੈਗਾ ਬਿਲਕੁਲ ਵੀ, ਤੇ ਪਰ ਸੋਹਣਾ ਜਿਹਾ ਕਲਰ ਹੈਗਾ। ਨੈਗੇਟਿਵ ਪ੍ਰਿੰਟ ਦੀ ਨਾਲ ਸਲਵਾਰ ਹੈਗੀ ਹੈ, ਇਹਦੇ ਵਿੱਚ ਵੀ ਤੁਹਾਨੂੰ ਨੈਗੇਟਿਵ ਪ੍ਰਿੰਟ ਦਿਖ ਰਿਹਾ ਸੂਟ ਦੇ ਵਿੱਚ। 950 ਦੇ ਵਿੱਚ ਸੂਟ ਆਊਗਾ ਜੀ, ਬਹੁਤ ਸੋਹਣਾ ਸੂਟ ਆਊਗਾ। ਅਗਲਾ ਦੇਖੋ, ਯੈਲੋ ਮਸਟਰਡ, ਯੈਲੋ ਨਹੀਂ ਹੈ, ਮਸਟਰਡ ਹੈ ਇਹ। ਆਹ ਲਓ, ਬਹੁਤ ਵਧੀਆ ਪ੍ਰਿੰਟ ਹੈ। ਤੇ ਇਹ ਹੈਗੀ ਕਾਟਨ ਦੀ ਸਲਵਾਰ ਨੈਗੇਟਿਵ ਪ੍ਰਿੰਟ ਦੀ, ਲਿਲਨ ਕਾਟਨ ਦਾ ਸ਼ਰਟ ਰਹੂਗਾ। ਠੀਕ ਹੈ ਜੀ।
ਆ ਸਹੀ ਕਲਰ।
ਸਹੀ ਕਲਰ ਹੈ। ਲਓ ਜੀ, ਬਿਲਕੁਲ ਸਹੀ ਕਲਰ ਦੇਖ ਰਹੇ ਹੋ। 950 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲੇ ਜਿਹੜੇ ਹੁਣ ਮੈਂ ਦਿਖਾਉਂਗੀ, ਤੁਸੀਂ ਤਿੰਨ ਤਾਂ ਦੇਖ ਲਏ ਜਿਹੜੇ ਲਿਲਨ ਕਾਟਨ ਦੀ ਸ਼ਰਟ ਨਾਲ ਔਰ ਪਿਓਰ ਕਾਟਨ ਦੀ ਸਲਵਾਰ ਨਾਲ। ਹੁਣ ਮੈਂ ਤੁਹਾਨੂੰ ਜਿਹੜੇ ਦਿਖਾ ਰਹੀ ਹਾਂ, ਇਹ ਲਿਨਨ ਕਾਟਨ ਦੀ ਤੁਹਾਨੂੰ ਮਿਲੂਗੀ ਜੀ ਸਲਵਾਰ ਤੇ ਬਰਬਰੀ ਕਾਟਨ ਦੇ ਵਿੱਚ ਮਿਲੂਗਾ ਸ਼ਰਟ। ਬਰਬਰੀ ਕਾਟਨ ਆਪਾਂ ਪੂਰੀ ਗਰਮੀ ਨਹੀਂ ਲੈ ਕੇ ਆਂਦੀ ਸੀ, ਮੈਂ ਹੁਣ ਲੈ ਕੇ ਆਈ ਹਾਂ ਜਾਂਦੀ ਜਾਂਦੀ। ਪਰ ਤੁਹਾਨੂੰ ਇਦਾਂ ਦਿਖਾ ਦਿੰਦੀ ਹਾਂ। ਆਹ ਦੇਖੋ, ਇਦਾਂ ਦੀ ਹੁੰਦੀ ਕਾਟਨ ਬਰਬਰੀ ਨੇ, ਨੇੜੇ ਕਰਕੇ ਦਿਖਾ ਵੀ, ਜੂਟ ਦੇ ਵਿੱਚ ਨਹੀਂ ਹੁੰਦਾ ਜਿਵੇਂ ਕੱਪੜਾ। ਕੱਪੜਾ ਸੌਫਟ ਹੈ, ਕੱਪੜੇ ਦੀ ਕੋਈ ਪ੍ਰੋਬਲਮ ਨਹੀਂ, ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ। ਠੀਕ ਹੈ ਜੀ, ਬਿਨਾਂ ਸੋਚੇ ਸਮਝੇ ਅੱਖਾਂ ਬੰਦ ਕਰਕੇ ਖਰੀਦਣ ਵਾਲੇ ਸੂਟ ਹੈਗੇ ਨੇ। ਕਲਰ ਵੀ ਬਹੁਤ ਸੋਹਣੇ ਨੇ, ਬੜਾ ਸੋਹਣਾ ਜਿਹਾ ਕਲਰ ਹੈਗਾ ਇਹ। ਤੇ ਇਹ ਹੈਗੀ ਹੈ ਲਿਲਨ ਕਾਟਨ ਦੀ ਨੈਗੇਟਿਵ ਪ੍ਰਿੰਟ ਦੀ ਨਾਲ ਸਲਵਾਰ। ਨੈਗੇਟਿਵ ਪ੍ਰਿੰਟਿੰਗ ਬੜੀ ਪਿਆਰੀ ਹੈ ਇਹਦੇ ਵਿੱਚ। ਠੀਕ ਹੈ ਜੀ, ਇਹਨਾਂ ਦੀ ਪ੍ਰਾਈਸ 1050।
1050 ਦੇ ਵਿੱਚ ਮਿਲੂਗਾ ਇਹ ਬਰਬਰੀ ਦਾ ਸੂਟ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਬਰਬਰੀ ਕੋਟਨ ਦੇ ਵਿੱਚ ਹੈਗਾ। ਪ੍ਰਿੰਟ ਦੇਖ ਲਓ ਤੁਸੀਂ, ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ, ਬਾਹਲੇ ਜ਼ਬਰਦਸਤ, ਔਰ ਕਲਰ ਉਸ ਤੋਂ ਵੀ ਸੋਹਣੇ ਨੇ।
ਬਹੁਤ ਸੋਹਣੇ ਆ।
ਹਾਂ, ਇੱਕਦਮ ਅਟਰੈਕਟ ਕਰਨ ਵਾਲੇ ਕਲਰ ਨੇ। ਠੀਕ ਹੈ, ਕੋਈ ਕਲਰ ਕਿਸੇ ਤੋਂ ਘੱਟ ਨਹੀਂ ਹੋਊਗਾ। ਜੇ ਕਿਸੇ ਨੇ ਡਾਰਕ ਪਾਉਣਾ, ਡਾਰਕ ਲੈ ਸਕਦਾ, ਲਾਈਟ ਪਾਉਣਾ, ਲਾਈਟ ਲੈ ਸਕਦਾ। ਔਰ ਇਹ ਹੈਗੀ ਹੈ ਜੀ ਸਲਵਾਰ, ਤੇ ਸਲਵਾਰ ਤੁਹਾਨੂੰ ਦੱਸਿਆ ਲਿਲਨ ਕਾਟਨ ਦੇ ਵਿੱਚ ਹੈ ਔਰ ਸ਼ੈਡੋ ਪ੍ਰਿੰਟ ਦੀ ਹੈ, ਹਲਕਾ ਹਲਕਾ ਪ੍ਰਿੰਟ ਹੈਗਾ ਵਿੱਚ।
ਪਰ ਰੰਗ ਫਿੱਕਾ ਆਈ ਜਾਂਦਾ।
ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਸ਼ੈਡੋ ਪ੍ਰਿੰਟ ਹੈ ਜਿਹੜਾ, ਉਹ ਬਹੁਤ ਚੱਲਿਆ ਹੋਇਆ ਹੈ ਨਾ।
ਰੰਗ ਫਿੱਕਾ ਆਈ ਜਾਂਦਾ।
ਕਰੀਮ ਜਿਹਾ ਕਲਰ ਹੈਗਾ ਜੀ, ਇਹ ਪ੍ਰੋਪਰ ਕਰੀਮ ਕਲਰ ਹੈ। ਲਓ, ਬਹੁਤ ਸੋਹਣਾ ਕਲਰ ਹੈ। ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਲੈ ਸਕਦੇ ਹੋ ਜੀ, ਟੈਨਸ਼ਨ ਲੈਣ ਦੀ ਲੋੜ ਨਹੀਂ।
ਤੇ ਵਿਖਾਈ ਵਿਖਾਈ ਮਾੜਾ ਜਿਹਾ ਐਂ ਜਿਹੇ ਕਰਕੇ। ਹਾਂ, ਠੀਕ ਹੈ।
ਲਓ ਜੀ, ਕਰੀਮ ਕਲਰ ਹੈ, ਪ੍ਰੋਪਰ ਕਰੀਮ ਕਲਰ ਜਮਾ।
ਬਹੁਤ ਸੋਹਣਾ ਰੰਗ।
ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ, ਪਹਿਲਾਂ ਦੱਸ ਹੀ ਚੁੱਕੀ ਹੋਊਂਗੀ ਮੈਂ ਸ਼ਾਇਦ, 1095 ਆ ਕਿ ਕਿੰਨਾ ਹੈਗਾ, 1050। ਲਓ ਜੀ, ਅਗਲਾ ਦੇਖੋ ਜੀ, ਬਲੈਕ ਕਲਰ ਦੇ ਵਿੱਚ ਹੈ, ਇਹ ਵੀ ਬਰਬਰੀ ਦੇ ਵਿੱਚ ਹੈਗਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇ ਤੇ ਪ੍ਰਿੰਟ ਤਾਂ ਬੜੇ ਜ਼ਬਰਦਸਤ ਪ੍ਰਿੰਟ ਨੇ ਜੀ, ਇੰਨੇ ਅਟਰੈਕਟ ਕਰਦੇ ਨੇ ਨਾ ਪ੍ਰਿੰਟ, ਬਸ ਪੁੱਛੋ ਹੀ ਨਾ। ਤੇ ਇਹ ਵਾਲੀ ਨਾਲ ਸਲਵਾਰ ਮਿਲੂਗੀ ਇਹਦੇ, ਠੀਕ ਹੈ। ਤੇ ਪ੍ਰਾਈਸ ਹੈਗੀ ਇਹਦੀ 1050 ਰੁਪਏ। ਚਲੋ ਨੈਕਸਟ ਦੇਖੋ, ਹੁਣ ਮੈਂ ਤੁਹਾਨੂੰ ਕਾਟਨ ਸ਼ਿਮਰ ਦੇ ਵਿੱਚ ਸੂਟ ਦਿਖਾਉਂਗੀ ਤੇ ਪੂਰੇ ਐਨ ਬਹਿ ਜਾ ਬਹਿ ਜਾ ਕਰਦੇ ਦੁਪੱਟਿਆਂ ਨਾਲ। ਆ ਲਓ ਜੀ, ਕਾਟਨ ਸ਼ਿਮਰ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਸੂਟ ਹੈ ਤੇ ਕਲਰ ਦੇਖ ਲਓ, ਕਲਰ ਵੀ ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ। ਸਹੀ ਆ ਰਿਹਾ ਬੀਬੀ? ਹਾਂ, ਲਗਭਗ ਸਹੀ ਆ ਰਿਹਾ। ਗ੍ਰੀਨ ਦੇ ਵਿੱਚ ਹੈਗਾ, ਗ੍ਰੀਨ ਫੈਮਿਲੀ ਦੇ ਵਿੱਚ।
ਨਹੀਂ ਆ, ਇੱਥੇ ਸਹੀ ਆਉਂਦਾ। ਆਹੋ, ਹੁਣ ਜਮਾ ਸਹੀ ਆ।
ਸਹੀ ਕਲਰ ਦੇਖ ਰਹੇ ਹੋ? ਠੀਕ ਹੈ। ਲਓ ਜੀ, ਇਹ ਹੈਗਾ ਕਾਟਨ ਸ਼ਿਮਰ ਦੇ ਵਿੱਚ ਸੂਟ, ਲਸ਼ ਲਸ਼ ਕਰਦਾ ਸੂਟ ਹੈ।
ਨੇੜੇ ਨੇੜੇ ਕਰਕੇ ਵਿਖਾ ਦੇ।
ਨੇੜੇ ਕਰਕੇ ਦਿਖਾ, ਇਹਦੀ ਸ਼ਿਮਰ ਹੈ ਜਿਹੜੀ ਉਹ ਆ ਦੇਖੋ, ਸ਼ਿਮਰ ਪਤਾ ਲੱਗਦੀ ਹੈ। ਚੁਭਣ ਵਾਲੀ ਬਿਲਕੁਲ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਸੂਟ ਬਣਾ ਕੇ ਪਾ ਲਿਓ ਜੀ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਜਿਵੇਂ ਮਰਜ਼ੀ ਪਾਓ ਇਹਨਾਂ ਨੂੰ। ਤੇ ਆਹ ਲਓ ਮਸਲੀਨ ਦਾ ਦੁਪੱਟਾ ਇਹਦੇ ਨਾਲ, ਐਨ ਪੂਰਾ ਖੁੱਲਾ ਚੌੜਾ ਦੁਪੱਟਾ, ਦੁਪੱਟੇ ਵੀ ਬੜੇ ਹੀ ਸੋਹਣੇ ਨੇ। ਮਸਲੀਨ ਇਹੋ ਜਿਹੀ ਚੀਜ਼ ਹੈ ਜਿਹੜੀ ਸਿਰ ਤੇ ਰਹਿ ਜਾਂਦੀ ਹੈ। ਦੁਪੱਟਾ ਹੋਊਗਾ 2.25 ਮੀਟਰ, ਪਰ ਚੌੜਾਈ ਬਹੁਤ ਜ਼ਿਆਦਾ ਹੈ।
ਹੂੰ।
ਠੀਕ ਹੈ ਜੀ, ਤੇ ਇਹਦੀ ਪ੍ਰਾਈਸ ਹੈਗੀ ਹੈ ਮੇਰਾ ਖਿਆਲ ਹੈ 1395 ਰੁਪਏ। ਇਹ 1395 ਦੇ ਵਿੱਚ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਕਲਰ ਸਾਰੇ ਵਧੀਆ ਨੇ ਇਹਦੇ 'ਚ, ਤਿੰਨ ਹੀ ਕਲਰ ਨੇ।
ਬਸ ਕਲਰ ਹੀ ਵਿਖਾ ਦੇ।
ਲਓ ਬਸ ਮੈਂ ਤੁਹਾਨੂੰ ਇਦਾਂ ਹੀ, 1295 ਸੀ, ਸੌਰੀ ਮੈਂ 1395 ਬੋਲ ਗਈ, 1295 ਦਾ ਸੂਟ ਹੈ। ਕਲਰ ਦੇਖ ਲਓ ਤੁਸੀਂ ਇਹਦਾ, ਸਹੀ ਆ ਰਿਹਾ ਕਲਰ?
ਹੂੰ।
ਕਲਰ ਸਹੀ ਆ ਰਿਹਾ। ਤੇ ਦੁਪੱਟਾ ਦੇਖ ਲਓ, ਉਦਾਂ ਹੀ ਦੁਪੱਟਾ ਜਿੱਦਾਂ ਆਪਾਂ ਪਹਿਲਾਂ ਦਿਖਾਇਆ ਸੀ, ਉਹੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਬਹੁਤ ਪਿਆਰਾ ਦੁਪੱਟਾ ਹੈਗਾ। ਦੁਪੱਟਿਆਂ ਨਾਲ ਹੀ ਸੂਟ ਹੁੰਦੇ ਨੇ ਜੀ, ਬਹੁਤ ਸੋਹਣੇ ਲੱਗਦੇ ਨੇ ਜੇ ਸੋਹਣੇ ਦੁਪੱਟੇ ਹੋਣ ਤਾਂ। ਤੇ ਇਹ ਹੈਗਾ ਕਾਟਨ ਸ਼ਿਮਰ ਦੇ ਵਿੱਚ ਸੂਟ 1295 ਦੇ ਵਿੱਚ। ਆ ਲਓ, ਇਹ ਵੀ ਕਲਰ ਬਹੁਤ ਰੇਅਰ ਜਿਹੇ ਕਲਰ ਹੁੰਦੇ ਨੇ ਜੀ, ਇਹ ਜਿਹੇ ਕਲਰ ਬਹੁਤ ਘੱਟ ਹੁੰਦੇ ਨੇ। ਬੜਾ ਸੋਹਣਾ ਕਲਰ ਹੈ, ਬਹੁਤ ਸੋਹਣਾ। ਸਹੀ ਹੈ ਕਲਰ, ਜਮਾਂ ਸਹੀ ਦੇਖ ਰਹੇ ਹੋ। ਉੱਪਰੋਂ ਜਿਹਾ ਦਿਖਾ ਦੇ ਇੱਦਾਂ ਕਰਕੇ।
ਸਹੀ ਆ।
ਲਓ, ਠੀਕ ਹੈ, ਤੇ ਇਹ ਹੈਗਾ ਇਹਦਾ ਦੁਪੱਟਾ।
ਐ ਵੀ ਸਹੀ ਹੈ।
ਸਹੀ ਹੈ। ਲਓ ਜੀ, ਇਹ ਦੁਪੱਟਾ ਇਹਦਾ। ਠੀਕ ਹੈ, ਬਹੁਤ ਸੋਹਣੇ ਸੂਟ ਹੈ। 1295 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਦੇ ਨਾਲ ਆ ਜਾਊਗਾ। ਲੋ ਜੀ, ਡਿਸਕਾਊਂਟ ਦਾ ਹੈ, ਕਾਫੀ ਹੈਵੀ ਡਿਸਕਾਊਂਟ ਤੇ ਮਿਲੂਗਾ ਇਹ ਸੂਟ ਹੁਣ ਤੁਹਾਨੂੰ। ਲਿਲਨ ਕਾਟਨ ਦੇ ਵਿੱਚ ਹੈ ਤੇ ਇਹਦੇ ਤੇ ਹੋਇਆ ਹੋਇਆ ਵਰਕ। ਆ ਲਓ, ਪੁੱਠਾ ਦਿਖਾਤਾ।
ਪੁੱਠਾ।
ਸਹੀ ਚੱਲ ਰਿਹਾ ਕੈਮਰਾ?
ਹੂੰ।
ਆ ਲਓ, ਲਿਲਨ ਕਾਟਨ ਦੇ ਵਿੱਚ ਸੂਟ ਹੈ ਤੇ ਇਹ ਹੈਗੇ ਆ hand work plus machine work, ਦੋਨੋਂ ਹੀ ਹੈ ਇਹਦੇ 'ਚ। ਠੀਕ ਹੈ, ਤੇ ਆਹ ਹੈਗੀ ਇਹਦੀ ਬਾਜੂ, ਆਹ ਨਾਟ ਵਰਕ ਬਹੁਤ ਸੋਹਣਾ ਹੈ। ਤੇ ਇਹ ਸੂਟ ਅੱਜ ਤੁਹਾਨੂੰ ਪੂਰੇ ਹੈਵੀ ਡਿਸਕਾਊਂਟ ਤੇ ਦੇਵਾਂਗੇ ਅਸੀਂ। ਇਹ ਤੁਹਾਨੂੰ ਮਿਲੂਗਾ ਜੀ ਅੱਜ 1895 ਦੇ ਵਿੱਚ, ਲਾਸਟ ਡਿਸਕਾਊਂਟ ਹੈ 1895 ਚ। ਨਾਲ ਦੁਪੱਟਾ ਵੀ ਆਊਗਾ ਟੈਬੀ ਦਾ। ਆ ਲਓ, ਟਾਈ ਐਂਡ ਡਾਈ ਦਾ ਟੈਬੀ ਦਾ ਦੁਪੱਟਾ ਪਲੱਸ ਲੇਸ। ਠੀਕ ਹੈ, ਆ ਲਓ। ਲਓ ਜੀ, ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।